ਦਿਨੇ ਦੋ ਆਪਣੇ ਤੋਂ ਸਦਾ ਲਈ ਵਿਛੜੇ ਆ, ਇੱਕ ਜੀਤ ਕੋਟਲੀ ਵਾਲਾ ਔਰ ਇੱਕ ਬਿੱਟੂ ਬਲਿਆਲ। ਉਹਨਾਂ ਦੇ ਪਰਿਵਾਰ ਦੀ ਜਿਹੜੀ ਸਥਿਤੀ ਹੈ, ਬਹੁਤ ਮਾੜੇ ਹਾਲਾਤ ਨੇ। ਤੁਸੀਂ ਇਹ ਸੋਚ ਸਕਦੇ ਆ ਵੀ ਇੱਕ ਭੈਣ ਦੇ ਸਿਰ ਤੋਂ ਕਹਿੰਦੇ ਉਹਦਾ ਪਤੀ ਦਾ ਸਾਇਆ ਉੱਠ ਜੇ ਤੇ ਬੱਚਿਆਂ ਦੇ ਸਿਰ ਤੋਂ ਬਾਪ ਦਾ ਸਾਇਆ ਉੱਠ ਜੇ ਤੇ ਫਿਰ ਕਿੰਨਾ ਮੁਸ਼ਕਲ ਹੋ ਜਾਂਦਾ ਆ। ਔਰ ਇੱਕ ਭੈਣ ਵਿਚਾਰੀ ਇਕੱਲੀ ਰਹਿ ਗਈ, ਉਹਦੇ ਤਾਂ ਮੇਰੇ ਵੀਰੋ ਇਕੱਲਾ ਹੀ ਬਿੱਟੂ ਸੀਗਾ, ਨਾ ਹੀ ਉਹਦੇ ਮਾਂ-ਬਾਪ ਹੈ। ਔਰ ਮੈਂ ਬੇਨਤੀ ਕਰੂੰਗਾ ਵੀ ਆਪਾਂ ਸਾਰੇ ਰਲ ਮਿਲ ਕੇ, ਕੋਈ ਫਰਕ ਨਹੀਂ ਪੈਣਾ। ਉਹਦੇ ਪੰਜ ਸੱਤ ਹਜ਼ਾਰ ਡਾਲਰ ਆਪਾਂ ਇਕੱਠਾ ਕੀਤਾ, ਬਾਕੀ ਕੈਸ਼ ਵੀ ਇਕੱਠੇ ਹੋਏ ਉਦਾਂ ਵੀ। ਔਰ ਅੱਜ ਵੀ ਜੇਕਰ ਆਪਾਂ ਹੰਬਲਾ ਮਾਰ ਦਈਏ ਤਾਂ ਉਹਨਾਂ ਦੇ ਬੱਚਿਆਂ ਦਾ ਕੁਝ ਨਾ ਕੁਝ ਸਵਰ ਜਾਊਗਾ। ਦੋ ਚਾਰ ਸਾਲਾਂ ਦੀ ਪੜ੍ਹਾਈ ਜਿਹੜੀ ਹੈ, ਮੈਂ ਸੋਚਦਾ ਉਹਨਾਂ ਵੀ ਉਹ ਚੰਗੀ ਹੋ ਜਾਊਗੀ। ਗੋਪੀ ਭਾਜੀ, ਜੇ ਦੋ ਕਦਮ ਇਧਰਲੇ ਪਾਸੋਂ ਚਾਰ ਕੁ ਸੱਜਣਾ ਨੂੰ ਨਾਲ ਲੈ ਕੇ ਆਪਾਂ ਮਾਇਆ ਇਕੱਤਰ ਕਰ ਲਈਏ ਤੇ ਬੜੀ ਮਿਹਰਬਾਨੀ ਹੋਊਗੀ। ਸੋ ਸਾਰਿਆਂ ਦਾ ਮੈਂ ਧੰਨਵਾਦ ਕਰਦਾ। ਸਾਡੇ ਕਾਂਤੇ ਭਾਜੀ, ਕਾਂਤਾ ਜੀ, ਪਲੀਜ਼ ਦੋ ਚਾਰ ਸੱਜਣ ਹੋ ਕੇ ਜੇ ਆਪਾਂ ਇੱਥੇ ਰਲ ਮਿਲ ਕੇ, ਗੁਰਪ੍ਰੀਤ, ਸਾਰੇ ਰਲ ਮਿਲ ਕੇ ਜੇ ਹੋ ਜਾਈਏ। ਸਾਰਿਆਂ ਨੂੰ ਬੇਨਤੀ ਆ ਵੀ ਕੋਈ ਪੰਜ ਦਾ ਸੌ ਪੰਜਾਹ ਦੇ ਨਾਲ ਫਰਕ ਨਹੀਂ ਪੈਣਾ। ਜੀਤ ਕੋਟਲੀ ਦੇ ਲਈ ਔਰ ਬਿੱਟੂ ਬਲਿਆਲ ਦੇ ਪਰਿਵਾਰ ਦੇ ਲਈ ਆਪਾਂ ਮਾਇਆ ਇਕੱਤਰ ਕਰਨੀ ਆ। ਪਲੀਜ਼ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ, ਸਾਡੀ ਟੀਮ ਆ ਜਿਹੜੀ ਉਹ ਆ ਰਹੀ ਆ। ਸੋ ਪਲੀਜ਼ ਸਾਰਿਆਂ ਨੂੰ ਬੇਨਤੀ ਆ, ਹੱਥ ਬੰਨ੍ਹ ਕੇ ਆਪਾਂ ਜਿੰਨਾ ਵੀ ਹੋ ਸਕੇ ਵੱਧ ਚੜ੍ਹ ਕੇ ਕਰੀਏ, ਕਿਉਂਕਿ ਜਦੋਂ ਇੱਕ ਪਰਿਵਾਰ ਤੇ ਮਾੜਾ ਟਾਈਮ ਆਉਂਦਾ ਹੈ ਤੇ ਉਹ ਪਰਿਵਾਰ ਜਾਣਦਾ ਹੁੰਦਾ ਮੇਰੇ ਵੀਰੋ, ਬਹੁਤ ਔਖਾ ਹੋ ਜਾਂਦਾ ਹੈ, ਬਹੁਤ ਮੁਸ਼ਕਲ ਦੇ ਨਾਲ ਮੇਰੇ ਵੀਰੋ ਗੁਜ਼ਾਰਾ ਜਿਹੜਾ ਪਿੱਛੋਂ ਪਰਿਵਾਰਾਂ ਦਾ ਹੁੰਦਾ ਹੈ। ਸੋ ਮੱਖਣ ਅਲੀ ਭਾਜੀ, ਕਰਿਓ ਬੇਨਤੀ ਤੁਸੀਂ ਵੀ, ਆਪਾਂ ਇਧਰੋਂ ਸੱਜਣਾ ਨੂੰ ਤੋਰਦੇ ਆਂ। ਸੋ ਨਾਲ ਦੀ ਨਾਲ ਜਿਹੜੀ ਮਾਇਆ ਆਪਾਂ ਇਕੱਤਰ ਕਰਨੀ ਹੈ, ਨੂੰ ਬੇਨਤੀ ਕਰਦੇ ਵੀ ਕੋਈ ਫਰਕ ਨਹੀਂ ਪੈਣਾ। ਆ ਵੀਰ ਆ ਰਹੇ ਨੇ ਕੋਟਲੀ ਵਾਲਾ ਜੀਤ ਤੇ ਬਿੱਟੂ ਬਲਿਆਲ ਦੇ ਪਰਿਵਾਰ ਦੇ ਲਈ ਆਪਾਂ ਮਾਇਆ ਇਕੱਤਰ ਕਰਨੀ ਹੈ। ਔਰ ਤੁਸੀਂ ਇਹ ਸੋਚ ਲਿਓ ਵੀ ਉਹਨਾਂ ਦੇ ਬੱਚਿਆਂ ਦੇ ਚੰਗੇ ਭਵਿੱਖ ਦੇ ਲਈ। ਇੱਕ ਦਾ ਤਾਂ ਮੇਰੇ ਵੀਰੋ ਦੋ ਬੱਚੇ ਨੇ ਜੀਤ ਕੋਟਲੀ ਦੇ, ਤੇ ਉਹਦਾ ਤਾਂ ਪਿੱਛੇ ਕਮਾਉਣ ਵਾਲਾ ਵੀ ਹੈ ਨਹੀਂ ਕੋਈ। ਛੋਟੇ ਜਿਹੇ ਹੁੰਦੇ ਦੀ ਮਾਂ ਚਲੀ ਗਈ ਸੀ ਇਸ ਦੁਨੀਆ ਤੋਂ। ਬਾਪੂ ਕਹਿੰਦਾ ਮੈਂ ਮਸਾਂ ਪਾਲਿਆ ਔਰ ਹੁਣ ਸੁੱਖ ਦਾ ਸਾਹ ਆਇਆ ਸੀਗਾ, ਤੇ ਹੁਣ ਉਹ ਬਾਪੂ ਤੇ ਮੇਰੇ ਵੀਰੋ ਕਿੰਨਾ ਜਿਹੜਾ ਦੁੱਖਾਂ ਦਾ ਪਹਾੜ ਜਿਹੜਾ ਉਹ ਡਿੱਗ ਪਿਆ। ਔਰ ਦੂਜਾ ਸਾਡਾ ਛੋਟਾ ਵੀਰ ਬਿੱਟੂ ਬਲਿਆਲ, ਉਹ kabaddi ਦਾ ਬੜਾ ਵਧੀਆ ਖਿਡਾਰੀ, kabaddi ਨੂੰ ਸਮਰਪਿਤ ਸੀਗਾ। ਇੱਥੇ ਵੀ ਬੁਲਾਉਣਾ ਸੀ ਕੱਪ ਤੇ, ਉਹਦੇ ਪੇਪਰ ਵਗੈਰਾ ਮੰਗਾਏ ਹੋਏ ਸੀ, ਪਰ ਪਰਮਾਤਮਾ ਨੂੰ ਕੁਝ ਹੋਰ ਮਨਜ਼ੂਰ ਸੀਗਾ। ਔਰ ਇੱਕ ਉਹਦੀ ਪਿੱਛੇ ਭੈਣ ਰਹਿ ਗਈ ਔਰ ਇੱਕ ਉਹਦੀ ਧਰਮ ਪਤਨੀ ਰਹਿ ਗਈ। ਮੇਰੇ ਵੀਰੋ, ਬਹੁਤ ਗੁਜ਼ਾਰਾ ਔਖਾ ਹੁੰਦਾ ਹੈ। ਆਪਾਂ ਇੱਥੇ ਸੌਖੇ ਐ, ਆਪਾਂ ਨੂੰ ਕੋਈ ਪੰਜਾਹ ਸੌ ਦੇ ਨਾਲ ਫਰਕ ਨਹੀਂ ਪੈਣਾ। ਜੇ ਇੱਥੇ ਪੰਜਾਹ ਦੇਵਾਂਗੇ, ਉੱਥੇ ਪੱਚੀ ਸੌ ਬਣ ਜਾਣਾ, ਤੇ ਪੱਚੀ ਸੌ ਦਾ ਦੇਖ ਲਓ ਵੀ ਰਾਸ਼ਨ ਕਿੰਨਾ ਆ ਜਾਂਦਾ ਇੱਕ ਪਰਿਵਾਰ ਦਾ। ਸੋ ਸਾਰਿਆਂ ਨੂੰ ਮੈਂ ਬੇਨਤੀ ਕਰਦਾ ਵੀ ਸਾਰੇ ਆਪਾਂ ਸੌਖੇ ਬੈਠੇ ਆਂ, ਸਵੇਰੇ ਸ਼ਾਮ ਗੁਰੂ ਮਹਾਰਾਜ ਦਾ ਸ਼ੁਕਰਾਨਾ ਕਰਦੇ ਆਂ, ਗੁਰੂ ਘਰ ਦੇ ਵਿੱਚ ਬੈਠੇ ਆਂ। ਇਹ ਪਹਿਲਾ ਗੁਰੂ ਘਰ ਆ ਔਰ ਹਰ ਇੱਕ ਬੰਦਾ ਚਾਹੁੰਦਾ ਹੈ ਵੀ ਮੈਂ ਦਿਨ ਦੇ ਵਿੱਚ ਇੱਕ ਚੰਗਾ ਕੰਮ ਕਰਾਂ, ਤੇ ਮੈਨੂੰ ਨਹੀਂ ਲੱਗਦਾ ਯਾਰ ਇਦੂੰ ਵਧੀਆ ਕੋਈ ਕੰਮ ਹੋਰ ਹੋਊਗਾ। ਇੱਕ ਲੋੜਵੰਦ ਪਰਿਵਾਰਾਂ ਦੇ ਨਾਲ ਆਪਾਂ ਖੜਨਾ। ਸੋ ਵੱਧ ਚੜ੍ਹ ਕੇ ਸਾਰਿਆਂ ਨੂੰ ਬੇਨਤੀ ਹੈ, ਓਨਾ ਟਾਈਮ ਆਪਾਂ ਮੈਚ ਨਹੀਂ ਸ਼ੁਰੂ ਕਰਾਉਣਾ। ਸੋ ਸਾਰਿਆਂ ਨੂੰ ਬੇਨਤੀ ਹੈ ਵੀ ਵੱਧ ਚੜ੍ਹ ਕੇ ਸਹਿਯੋਗ ਕਰਿਓ। ਮੱਖਣ ਅਲੀ ਭਾਜੀ, ਦੋ ਮਿੰਟ ਲਾ ਦਿਓ ਪਲੀਜ਼।
ਪਿਛਲੇ ਹਫਤੇ ਬਬਲੂ ਕੁਰੂਕਸ਼ੇਤਰ ਤੇ ਗੋਪੇ ਬੈਂਸ ਹੋਣਾ ਵੱਲੋਂ ਦੋਨੋਂ ਪਰਿਵਾਰਾਂ ਦੇ ਲਈ ਇੱਕ ਲੱਖ ਰੁਪਇਆ ਸੀਗਾ ਔਰ ਉੱਥੇ ਆਜ਼ਾਦ kabaddi ਕਲੱਬ ਵਾਲਿਆਂ ਵੱਲੋਂ ਵੱਲੋਂ ਵੀ ਇੱਕ ਇੱਕ ਲੱਖ ਰੁਪਇਆ ਸੀਗਾ। ਉੱਥੇ ਅੱਜ ਗੋਪੀ ਹਕੀਮਪੁਰ ਤੇ ਮਾਨੇ ਆਊਕਲੈਂਡ ਵੱਲੋਂ ਵੀ ਦੋਨੋਂ ਪਰਿਵਾਰਾਂ ਦੇ ਲਈ ਇੱਕ ਇੱਕ ਲੱਖ ਰੁਪਇਆ। ਬੋਲੇ ਸੋ ਨਿਹਾਲ। ਕਿਉਂਕਿ ਤਾੜੀ ਮਰਾਉਂਦੇ, ਮੈਂ ਪਿਛਲੇ ਹਫਤੇ ਮੈਂ ਘਰੇ ਜਾ ਕੇ ਜਦੋਂ ਵੀਡੀਓ ਵੇਖ ਰਿਹਾ ਸੀਗਾ ਯਾਰ, ਮੈਂ ਕਿਹਾ ਤਾੜੀ ਮਰਾਉਂਦੇ ਆਪਾਂ ਸੋਹਣੇ ਨਹੀਂ ਲੱਗਦੇ, ਕਿਉਂਕਿ ਜੋਸ਼ 'ਚ ਕਈ ਵਾਰੀ ਪਤਾ ਨਹੀਂ ਲੱਗਦਾ, ਸੋ ਜਕਾਰਾ ਲੱਗ ਸਕਦਾ। ਆਓ ਕੋਈ ਵੀ ਮੇਰਾ ਭਰਾ, ਕੋਈ ਵੀ ਪਰਿਵਾਰ ਜਿਹੜਾ ਇਸ ਗੱਲ ਤੋਂ ਵਾਂਝਾ ਨਾ ਰਵੇ, ਇੱਕ ਦੁਖੀ ਪਰਿਵਾਰਾਂ ਦੀ ਆਪਾਂ ਹੈਲਪ ਕਰਨੀ ਹੈ। ਸੋ ਸਾਰਿਆਂ ਨੂੰ ਮੈਂ ਬੇਨਤੀ ਕਰਦਾ ਵੀ ਜਿੰਨੀ ਵੀ ਮਾਇਆ ਤੁਸੀਂ ਇਕੱਤਰ ਕਰ ਸਕਦੇ ਹੋ ਓਨੀ ਥੋੜੀ ਹੈ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਥੋੜਾ ਸਮਾਂ ਬਾਕੀ ਆਪਾਂ ਮੈਂ ਪੰਜ ਹਜ਼ਾਰ ਸੱਤ ਸੌ ਪੰਜਾਹ ਡਾਲਰ ਜੀਤ ਕੋਟਲੀ ਤੇ ਨਾਲ ਬਿੱਟੂ ਬਲਿਆਲ ਦੇ ਪਰਿਵਾਰ ਦੇ ਲਈ ਆਏ ਨੇ। ਇੱਕ ਵਾਰੀ ਧੰਨਵਾਦ ਕਰ ਦਈਏ, ਜਕਾਰਾ ਲਾ ਦਈਏ, ਬੋਲੇ ਸੋ ਨਿਹਾਲ। ਤੇ ਲੱਖ ਲੱਖ ਰੁਪਈਆ ਭਾਜੀ ਹੋਣਾ ਵਾਲਾ ਲਾ ਲਓ। ਸੋ ਬਾਕੀ ਅੱਜ ਐਨੀ ਮਾਇਆ ਜਿਹੜੀ ਇਕੱਤਰ ਹੋਈ ਹੈ।